ਬਲਾਕ ਸੰਮਤੀ ਦੀ ਚੋਣਾਂ ਜੋ ਕਿ 14 ਤਰੀਕ ਨੂੰ ਸੰਪੂਰਨ ਹੋਈਆਂ, ਅੱਜ ਉਹਦੇ ਰਿਜ਼ਲਟ ਆਏ ਨੇ। ਅੱਜ ਗਹਿਰੀ ਮੰਡੀ ਤੋਂ ਅਮਰੀਕ ਸਿੰਘ ਸੋਢੀ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਭਾਰੀ ਬਹੁਮਤ ਨਾਲ ਜਿੱਤ ਕੇ ਅੱਜ ਗੁਰਦੁਆਰਾ ਬਾਬਾ ਨਿਹਾਲ ਦਾਸ ਵਿਖੇ ਮੱਥਾ ਟੇਕਣ ਆਏ ਨੇ, ਸ਼ੁਕਰਾਨਾ ਕਰਨ ਆ ਰਹੇ ਨੇ ਗੁਰੂ ਸਾਹਿਬ ਦਾ। ਆਓ ਤੁਹਾਨੂੰ ਲੈ ਚੱਲਦੇ ਹਾਂ ਮਨਮੋਹਕ ਝਲਕੀਆਂ ਦੇ ਨਾਲ।
ਬਹੁਤ ਬਹੁਤ।
ਵਧਾਈ ਹੋਵੇ ਬਹੁਤ ਬਹੁਤ।
ਚਲੋ ਆਓ ਜੀ, ਆਓ ਬਾਬਾ ਜੀ, ਆਓ। ਸਿਆ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਚਲੋ, 2 ਮਿੰਟ ਵੱਧ ਵੀ ਲੱਗ ਜਾਣਗੇ, ਕੋਈ ਗੱਲ ਨਹੀਂ, ਸਾਰੇ ਨਹੀਂ।
ਚੜ੍ਹਦੀ ਕਲਾ ਰੱਖਿਓ, ਰਹਿਮਤਾਂ ਕਰੋ।
ਸਤਿਨਾਮ। ਚੜ੍ਹਦੀ ਕਲਾ।
ਪ੍ਰਧਾਨ ਜੀ।
ਇਧਰ।
ਸੌਖਾ ਸਿੰਘ ਕਿੱਥੇ? ਦੇਖ ਲਓ ਮੱਥਾ ਮਾੜਾ ਜਿਹਾ।
ਗੁਰੂ ਨਾਨਕ ਲਈਂ ਧਿਆਇ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜੀ ਕਾ ਬਿਰਦ ਹੈ, ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਦਰ ਘਰ ਦੇ ਸੇਵਕ ਭਾਈ ਅਮਰੀਕ ਸਿੰਘ ਜੀ ਮਹਾਰਾਜ ਬੱਚਿਆਂ ਵੱਲੋਂ ਆਪ ਜੀ ਕੀ ਦਇਆ ਕਿਰਪਾ ਸਦਕਾ ਜੋ ਵੋਟਾਂ ਦੇ ਵਿੱਚ ਕਾਰਜ ਆਰੰਭਨਾ ਕੀਤੇ ਗਏ ਸਨ, ਆਪ ਜੀ ਕੀ ਦਇਆ ਕਿਰਪਾ ਸਦਕਾ ਮਹਾਰਾਜ ਆਪ ਜੀ ਨੇ ਸਫਲਤਾਵਾਂ ਬੱਚਿਆਂ ਨੂੰ ਬਖਸ਼ਿਸ਼ ਕੀਤੀਆਂ। ਸਮੂਹ ਸੰਗਤਾਂ ਪਰਿਵਾਰ ਵੱਲੋਂ ਆਪ ਜੀ ਕਾ ਕੋਟਾਨ ਕੋਟਾਨ ਸ਼ੁਕਰਾਨਾ ਹੈ। ਆਪ ਜੀ ਨੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣਾ, ਲਗਨ ਮਿਹਨਤ ਦੇ ਨਾਲ ਮਹਾਰਾਜ ਇਮਾਨਦਾਰੀ ਦੇ ਨਾਲ ਆਪਣੇ ਕਾਰਜ ਕਰਨ ਦੇ ਬਲ ਬਖਸ਼ਿਸ਼ ਕਰਨੇ, ਦਰੋਂ ਘਰੋਂ ਇਸ਼ਨਾਨ ਦਾਨ, ਨਾਮ ਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਸੁਖ ਸ਼ਾਂਤੀ ਤੰਦਰੁਸਤੀਆਂ ਚੜ੍ਹਦੀ ਕਲਾ ਦੇ ਜੀਵਨ ਬਖਸ਼ਿਸ਼ ਕਰਨੇ। ਸਮੂਹ ਸੰਗਤਾਂ ਕੀਆਂ ਹਾਜ਼ਰੀਆਂ ਤਿਲ ਫੁੱਲ ਪ੍ਰਵਾਨ ਕਰਨੀਆਂ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤ ਆਵੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਜੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।